सतिया सरार सरार सदार भगवान की ता सरार जिंदियां वरनियां वे जिंदियां वरनियां नर सो सरार भोंनो के सरार नाम प्यारा हुआ के पंच तवसर उपाकी सुनना सर उपाकी भोंवाचे राज सरकारिया पांच गुरु द्वार सीधे आग बंद मारिया सरार धरम पाया सुरजपुते नाम आगे आगे कहे नानक जस होवा सिखर आनंद वाजे ਅਨੰਤ ਸੁਨੋ ਵਡ ਭਾਗੀ ਹੋ ਸਰਵ ਨੋ ਸੂਰੇ ਪਾਰ ਬ੍ਰਹਮ ਪਾਇ ਉਤੇ ਸਰਵ ਸੂਰੇ ਦੋ ਗਰੋ ਸੰਤਾ ਦੇ ਕੋਈ ਸੱਚੀ ਬਾਣੀ ਸੋ ਆਜਨ ਪਏ ਬਾਣੀ ਅਸੀਂ ਸੱਚੀ ਬਾਣੀ ਸੁਣਦੇ ਆ ਆ ਮੰਤ ਨਾਲ ਪੂਰਾ ਲਾ ਕੇ ਵਾਜਿਆ ਨਾ ਹੋਵੇ ਸੁਣ ਤੇ ਆ ਕਰਦੇ ਕੋਈ ਤੋ ਜਨਾਬਾਤ ਦਾ ਕਾਫੀ ਗੱਲ ਕਰਵਾ ਚਾਹ ਆ ਕਰ ਚਾਹ ਸੰਨ ਕਰ ਰਹੇ ਸ੍ਰੀ ਰਾਜਨ ਮੁਖਾ ਸਾਹਿਬ ਵਾਈਆਂ ਪਰ ਸਾ ਸੁਖਮਨ ਰਿਖਿਆ ਸ੍ਰੀ ਸਾਹਿਬ ਸਾਹਿਬ ਵਾਈਆਂ ਸਦਾ ਪ੍ਰਵਾਣ ਕਿਤਾਬ ਜਨਾਬ ਜੁਦੀਆਂ ਬੜੀਆਂ ਵੇ ਜੁਦੀਆਂ ਨਹੀਂ ਆਉਂਦੀਆਂ ਜਨਾਬ ਮੋਤਰੋ ਪਿਆ ਜਨਾਬ ਜਨਾਬ ਮਿਆਰਾ ਹੋ ਗਿਆ ਪੰਜ ਤਵਸਤਰ ਬਾਗੀ ਜਨਾਬ ਤਵਸਤਰ ਬਾਗੀ ਬਹੁਤ ਵਾਜੇ ਕਰਾ ਦਿੱਤਾ ਜਨਾਬ ਆਂਕੂ ਜੁਦੀਆਂ ਤੇ ਪਾਰ ਬੰਦ ਕਰ ਮਾਰਿਆ ਸਰਬ ਰਾਮਾਇ ਤੁਮੇ ਕੋ ਤੇ ਨਾਮ ਹਰਿ ਲਾਗੇ ਤਹੇ ਨਾਨਕ ਦਸ ਕੋਵਾ ਕਿ ਕਰ ਅੰਗਵਾਜੇ ਆਨੰਦ ਸੁਨੋ ਬੜਾ ਭਾਗੀਓ ਸਰਵਨੋ ਸੂਰੇ ਪਾਰ ਬ੍ਰਹਮਨਾਇ ਉਤੇ ਸਰੂਰੇ ਵਾਹ ਗੁਰੂ ਰੋਹ ਸੰਤਾਨ ਦੇ ਸੱਚੀ ਬਾਣੀ ਸੁਣਨ ਸੋਏ ਬਾਣੀ ਸੱਚੀ ਸੱਚੀ ਬਾਣੀ ਹੁੰਦੇ ਆ ਆਹ ਮੰਤਨਾਲੂ ਸੁਣਾਵਾਗੇ ਵਾਜੇਨ ਹਾਣੇ ਹੁੰਦੇ ਗਾਣ ਤੇ ਕੋਈਸ ਸਰ ਗਰਾਹੀ ਜਾਣ ਤੋਂ ਬਾਅਦ ਆ ਸਰਜਨ ਸਵੇਰਾ ਜੀ ਨੇ ਖਾਲਸਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਸੀਂ ਪਾਠ ਕਰ ਲਈ ਹੈ ਤਾਂ ਕੋਈ ਵਿਅਕਤੀ ਤੁਹਾਡੇ ਨਾਲ ਕੰਮ ਕੀ ਕਰਦਾ ਹੋਇਆ ਨਾ ਕਰ ਰਿਹਾ ਕੀ ਸ਼ਰਮ ਆ ਉਹਨਾਂ ਨੂੰ ਪਾਠ ਕਰ ਰਹੇ ਸੋ ਉਹ ਸ਼ਰਾਬ ਪੀਤੀ ਸੀ ਉਹਨੇ ਜੀ ਉਹ ਇਥੋਂ ਉੱਪਰ ਆਇਆ ਪਰਾਂ ਕੇ ਮੈਨੂੰ ਕਹਿੰਦਾ ਸ਼ੈਦੂ ਸ਼ਟਾਪ ਤੁਸੀਂ ਸ਼ਟਾਪ ਕਰ ਪਾਠ ਬੰਦ ਕਰ ਆਰੇ ਬੰਦਾ ਕਰਪੈ ਮੈਨੂੰ ਹੀ ਦੰਨੋ ਨੇ ਪਿੜੇ ਨੂੰ ਹੱਥ ਪਾਇਆ ਫੇ ਮੈਂ ਅਨੰਦ ਸਾਹਿਬ ਦਾ ਪੂਰਾ ਪਾਠ ਕਰਕੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਇੱਥੇ ਆਣ ਕੇ ਮੇਰੇ ਹੱਥੋਂ ਪਾਈ ਫੇ ਥੱਲੇ ਹੀ ਜਾਂਦਾਗਾ ਉਹਨੂੰ ਥੱਲੇ ਮੇਰੇ ਕੋ ਨਹੀਂ ਹੋਇਆ ਜੇ ਮੈਂ ਬਾਹਰ ਗਿਆ ਮੇਟੀ ਮੈਂਬਰਾਂ ਦੇ ਘਰੇ ਗਿਆ ਉਹ ਥੋੜਾ ਜਿਹਾ ਸੱਦ ਕੇ ਲੈ ਜਾਂਦਾ ਜਾਨੂ ਉਹ ਥੱਲੇ ਆ ਗਏ ਸੀ ਮੈਂ ਕਿ ਸੱਦ ਕੇ ਲੈ ਲਿਆ ਠੀਕ ਹੈ ਜੀ ਹਾਂ ਜੀ ਤਾਂ ਉਹ ਤੋਂ ਬਾਅਦ ਜਿਹੜੀ ਇਹ ਸੂਚਨਾ ਤੁਸੀਂ ਇਹਨਾਂ ਦਿੱਤੀ ਆ ਵੀ ਅੱਜ ਅੱਜ ਦੇ ਬਦਮੀਨੀ ਕਰ ਰਹੇ ਆ ਪ੍ਰਧਾਨ ਸਾਹਿਬ ਨੇ ਘਰੇ ਦਿੱਤੀ ਸੀ ਅੱਛਾ ਜੀ ਉਹ ਤੋਂ ਬਾਅਦ ਇਹ ਜਿਹੜਾ ਦੋਸ਼ੀ ਪੜਿਆ ਫੇ ਹਾਂਜੀ ਫੜ ਲ ਜੇ ਤੁਸੀਂ ਬਿਰਕਾਂ ਪਿੰਡ ਗੁਰਦੁਆਰਾ ਸਾਹਿਬ ਇੱਥੇ ਪਹੁੰਚੇ ਆ ਬੀਤੇ ਦਿਨ ਹੀ ਜਿਹੜੀ ਇੱਥੇ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਇੱਕ ਸੀਸੀਟੀਵੀ ਬਾਹਰ ਡੋਈਆ ਤੇ ਇਹ ਮੌਕੇ ਤੇ ਪੁੱਛਿਆ ਕੀ ਸਾਰਾ ਮਾਮਲਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਟਨਾ ਤੇ ਬਹੁਤ ਮਾੜੀ ਹੋਈ ਆ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੱਕ ਬੰਦੇ ਨੇ ਤੇ ਉਹਨੂੰ ਚਲੋ ਪਿੰਡ ਵਾਲਿਆਂ ਨੇ ਕਹਿ ਲਓ ਜਾਂ ਕਮੇਟੀ ਵਾਲਿਆਂ ਨੇ ਫੜ ਕੇ ਤੇ ਪੁਲਿਸ ਦੇ ਹਵਾਲੇ ਕਰਦਾ ਪਰ ਇੱਥੇ ਸਾਡੇ ਚਲੋ ਪ੍ਰਧਾਨ ਜਿਹੜੇ ਗੁਰਦਾਰੇ ਸਦਾਰਜੋਗੇ ਪਰ ਇਹਨਾਂ ਦੀ ਇੱਥੇ ਇਹ ਮਿਸਟੇਕ ਆ ਕਿ ਇਹਨਾਂ ਨੇ ਇੱਕ ਰਾਤ ਪੂਰੀ ਅਗਲੇ ਦਿਨ ਪਿੰਡ ਦਾ ਬੰਦਾ ਸਾਨੂੰ ਦੱਸ ਕੇ ਗਿਆ ਕਿ ਅਸੀਂ ਰੌਲਾ ਪਾਇਆ ਤੇ ਹੀਰ ਇਨਾਂ ਨੇ ਉਹ ਜਿਹੜੀ ਵੀਡੀਓ ਜਾਗਰ ਕੀਤੀ ਵੀਡੀਓ ਵਾਇਰਲ ਹੋਈ ਤੇ ਹੀਰ ਇਥੇ ਜਥੇ ਬੰਦੀਆਂ ਪਹੁੰਚੀਆਂ ਇਹ ਕਰਕੇ ਜਿਹੜੇ ਇਦਾਂ ਦੇ ਲੋਕ ਆ ਉਹਨਾਂ ਬਾਅਦੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਨੂੰ ਮਾਨਜੋਗ ਨੇ ਉਹ ਬੇਨਤੀ ਕਰਦਾ ਜਿਹੜਾ ਤੁਸੀਂ ਬਿੱਲ ਬੇਅਦਬੀਆਂ ਦੇ ਤਹਿਤ ਲਾਗੂ ਕਰ ਰਹੇ ਹੋ ਉਹ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਕਿਉਂਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਜਿੰਨੀਆਂ ਕੀਤਾ ਪ੍ਰਾਣ ਜਾਂ ਹੋਰ ਵੀ ਇਦਾਂ ਦੇ ਧਾਰਮਿਕ ਗ੍ਰੰਥ ਆ ਉਹਨਾਂ ਦੀ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਉਦੇ ਤੇ ਉਹਦੀ ਕੋਈ ਵੀ ਅਪੀਲ ਦਿੱਲੀ ਜਿਹੜੀ ਆ ਸੁਣਾਈ ਨਹੀਂ ਹੋਣੀ ਚਾਹੀਦੀ ਰੱਦ ਹੋਣੀ ਚਾਹੀਦੀਆਂ ਸਾਰੀਆਂ ਅਪੀਲਾਂ ਦਿੱਲੀ ਦਾ ਇਹ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦਾ ਵਾਂ ਤੇ ਦੂਸਰੀ ਬੇਨਤੀ ਇਹ ਮੈਂ ਕਰਦਾ ਸਾਰੀਆਂ ਲਗਪਾ ਗੁਰਦਸ ਸਿੰਘ ਸਾਹਿਬ ਜੀ ਦੀਆਂ ਕਮੇਟੀਆਂ ਨੇ ਤੇ ਸਾਰੀਆਂ ਬਾੜੀਆਂ ਦੀਆਂ ਸਾਰੀਆਂ ਚੰਗੀਆਂ ਨੇ ਕਿ ਜਿਹੜੇ ਆਪਾਂ ਗ੍ਰੰਥੀ ਸਾਹਿਬ ਰੱਖ ਲੈਣੇ ਘਟ ਬੈਹੰਦੇ ਚਲੋ ਗ੍ਰੰਥੀ ਸਾਹਿਬ ਤੇ ਲੋੜਵੰਦ ਉਹਨੇ ਰਹਿਣੇ ਕਮੇਟੀਆਂ ਨੂੰ ਇਹ ਚਾਹੀਦਾ ਆ ਕਿ ਵੱਧ ਤੋਂ ਵੱਧ ਗ੍ਰੰਥੀ ਸਾਹਿਬ ਜਿਹੜੇ ਉਹਨੂੰ ਤਰਖਾ ਦਿਓ ਜਿਹਦੇ ਨਾਲ ਉਹਦੇ ਘਰ ਦਾ ਪੂਰਤੀ ਹੋ ਸਕੇ ਉਹਦਾ ਗੁਜ਼ਾਰਾ ਚੱਲ ਸਕੇ ਔਰ ਜਿਹੜਾ 2 ਮਾਲੋ ਜੀ ਉਥੇ ਨਹੀਂ ਹਾਜ਼ਰ ਉਹਦਾ ਪਰਿਵਾਰ ਤੇ ਉਥੇ ਲਗਭਗ ਹਾਜ਼ਰ ਹੋ ਗਈ ਇਸ ਕਰਕੇ ਕਮੇਟੀ ਵੀ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਉਹਨਾਂ ਦਾ ਵੀ ਹੱਥ ਹੈਗਾ ਇੱਕ ਦਿਨ ਮੈਂ ਖਾਲਸਾ ਦੀ ਗੱਲ ਕਰਾਂ ਥੱਲੇ ਇੱਕ ਮੜੀਆਂ ਬੜੀਆਂ ਹੋਈਆਂ ਸੇਵਾਦਾਰਾਂ ਵੱਲੋਂ ਸਿੰਘਾਂ ਵੱਲੋਂ ਆ ਜਿਹੜੀਆਂ ਉਹ ਧੰਨ ਤੋੜ ਵੀ ਕੀਤੀ ਜਾ ਰਹੀ ਜਾਂ ਮੜੀਆਂ ਨੂੰ ਜਿਹੜਾ ਤੋੜਿਆ ਜਾ ਰਿਹਾ ਕੀ ਕਹਿਣਾ ਚਾਹਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀਆਂ ਮੜੀਆਂ ਆਹੀ ਕਿਸ ਨਜ਼ਰੀਏ ਨਾਲ ਦੇਖੋ ਜੀ ਤੁਹਾਡੇ ਗੁਰੂ ਨਾਨਕ ਸਾਹਿਬ ਮੈਨੂੰ ਪਹਿਲਾਂ ਕਹਿੰਦਾ ਹਰ ਬੇਨ ਹੋਰ ਨਾ ਪੂਜੋ ਮੜੇ ਮਸਾਨਾ ਜਾਇ ਸੋਟ ਰਾ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਸਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਪਰਮੇਸ਼ਰ ਦੇ ਨਾਮ ਤੋਂ ਬਿਨਾ ਮੜੀਆਂ ਮਸਾਨਾਂ ਨੂੰ ਨਹੀਂ ਪੂਜਣਾ ਚਾਹੀਦਾ ਨਹੀਂ ਮੰਨਣਾ ਚਾਹੀਦਾ ਸਿੱਖਾਂ ਨੂੰ ਤੇ ਵੈਸੇ ਹੀ ਇਹਨਾਂ ਚੀਜ਼ਾਂ ਤੋਂ ਮਾਰੇ ਨੇ ਵਰਜਿਆ ਠੀਕ ਹੈ ਨਾ ਇਹ ਕਰਕੇ ਇਹਨਾਂ ਚੀਜ਼ਾਂ ਲੋ ਹੋਰ ਵੀ ਜਿੰਨੀਆਂ ਕਮੇਟੀਆਂ ਜਿਹੜੇ ਗੁਰੂ ਘਰਾਂ ਵਿੱਚ ਇਦਾਂ ਦੀਆਂ ਮੜੀਆਂ ਬਣੀਆਂ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਹ ਸਾਡੀ ਬੇਨਤੀ ਸਾਰੀਆਂ ਕਮੇਟੀਆਂ ਅੱਛਾ ਪਰਦਾ ਇੱਕ ਬੱਬੀ ਮੈਂ ਗੱਲ ਕਰਨੀ ਚਾਹੁੰਦਾ ਵੀ ਕਿ ਜਿਹੜੀਆਂ ਨਾ ਜਿੱਦਾਂ ਇਹ ਬਿਆਦਮੀਆਂ ਕਰਦੇ ਆ ਕਿਉਂਕਿ ਜਿਹੜਾ ਪੰਜਾਬ ਆ ਇਹ ਸਾਰੇ ਧਰਮਾਂ ਦਾ ਇਹ ਕੋਸ਼ਿਸ਼ ਰਾਰਤੀ ਅਨਸਰ ਹੈ ਨਾ ਜਿਹੜੇ ਵਿਆਦੀ ਕਰਦੇ ਆ ਉਹ ਤਾਂ ਕਿ ਆਪਣਾ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਫੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਜਿਹੜਾ ਭਾਈਚਾਰਕ ਸਾਂਝ ਹੈ ਅੱਜ ਦੇ ਨਹੀਂ ਸਦੀਆਂ ਦੀ ਭਾਈਚਾਰਕ ਸਾਂਝ ਆ Hindu, Muslim, Sikh, Sai ਸਭ ਨਾਲ ਮਿਲ ਕੇ ਰਹ ਰਹੇ ਆ ਇਹ ਜਾਣਬੁੱਝ ਕੇ ਇੱਕ ਬੰਦਾ ਕਰਦਾ ਤਾਂ ਕਿ ਇੱਕ ਧਰਮ ਦੀ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਪੈਦਾ ਹੋ ਸਕੇ ਇਸ ਚੀਜ਼ ਨੂੰ ਵੀ ਸਰਕਾਰਾਂ ਨੂੰ ਇਹ ਚੀਜ਼ ਦੇਖਣ ਦੀ ਲੋੜ ਆ ਉਹਨਾਂ ਕੋਲ CID ਹੈ ਇੰਟੈਲੀਜੈਂਸ ਹੈ ਦੇਖਣ ਕੁਝ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਪਰਿਵਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ ਭਾਈਚਾਰਕ ਸਾਂਝ ਨੂੰ ਖਤਮ ਇਸ ਕਰਕੇ ਉਹਨੂੰ ਭਗਵੰਤਬਾਨ ਜੀ ਨੂੰ ਬੇਨਤੀ ਆ ਕੋਈ ਇਸ ਗੱਲ ਵੱਲ ਧਿਆਨ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ